ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ। ਅੱਜ ਮੈਂ ਲੱਗੀ ਹਾਂ ਸੂਟ ਸਟਿਚ ਕਰਨ ਲਈ। ਜਦੋਂ ਵੀ ਮੈਂ ਸੂਟ ਸਟਿਚ ਕਰਦੀ ਹਾਂ, ਪਹਿਲਾਂ ਇਹਨੂੰ ਵਾਸ਼ ਜ਼ਰੂਰ ਕਰਦੀ ਹਾਂ, ਕਿਉਂਕਿ ਕਾਟਨ ਦੇ ਸੂਟ ਹੁੰਦੇ ਨੇ, ਇਹਨਾਂ ਦਾ ਰੰਗ ਵੀ ਹਮੇਸ਼ਾ ਉਤਰ ਸਕਦਾ, ਪਰ ਇਹਦਾ ਬਿਲਕੁਲ ਵੀ ਰੰਗ ਨਹੀਂ ਉਤਰਿਆ ਹੈਗਾ ਤੇ ਸੁੰਗੜ ਵੀ ਜਾਂਦੇ ਥੋੜ੍ਹੇ ਬਹੁਤੇ, ਚਲੋ ਹੋ ਜਾਂਦੇ ਸ਼ਰਿੰਕ ਤਾਂ ਫਿਰ ਇਹਦੇ ਨਾਲ ਪਹਿਲਾਂ ਹੀ ਧੋਤੇ ਹੋਏ ਠੀਕ ਰਹਿੰਦੇ ਕਾਟਨ ਦੇ ਜਿੰਨੇ ਵੀ ਸੂਟ ਆ। ਹੁਣ ਮੈਂ ਇਹਨਾਂ ਨੂੰ ਸਟਿਚ ਕਰਨ ਲੱਗੀ ਹਾਂ। ਸੂਟ ਦਾ ਮੈਂ ਪਜਾਮਾ ਹੀ ਬਣਾਉਣ ਲੱਗੀ ਹਾਂ। ਇਹਦੇ ਉੱਤੇ ਥੱਲੇ ਨਾ ਜੁਆਇੰਟ ਲੈਸ ਲਾਉਣ ਲੱਗੀ ਹਾਂ। ਦੇਖੋ, ਜੁਆਇੰਟ ਲੈਸ। ਇਸੇ ਤਰ੍ਹਾਂ ਇਹ ਕਮੀਜ਼ ਤੇ ਵੀ ਜੁਆਇੰਟ ਲੈਸ ਲਾਉਣੀ ਹੈ। ਪਹਿਲਾਂ ਪਜਾਮਾ ਤਿਆਰ ਕਰ ਲਾਂ, ਫਿਰ ਕਮੀਜ਼ ਤਿਆਰ ਕਰ ਲਾਂ।
ਜਿੰਨੇ ਵੀ ਮੈਂ ਸਾਰੇ ਸੂਟ ਸਿਊਣੇ ਸਿੱਖੀ ਹਾਂ, ਮੈਂ ਬਚਪਨ ਤੋਂ ਹੀ, ਮਤਲਬ ਜਦੋਂ ਮੈਂ ਦਸਵੀਂ 'ਚ ਸੀਗੀ, ਉਦੋਂ ਮੈਂ ਪਹਿਲਾ ਸੂਟ ਸਟਿਚ ਕਰਤਾ ਸੀਗਾ। ਆਪਣੀ ਮੰਮਾ ਤੋਂ ਹੀ ਦੇਖ ਦੇਖ ਕੇ ਮੈਂ ਸਿੱਖ ਗਈ ਸੀ। ਕਿਸੇ ਸੈਂਟਰ ਤੋਂ ਨਹੀਂ ਸਿੱਖੇ ਹੈਗੇ ਮੈਂ, ਕਿਸੇ ਤੋਂ ਵੀ ਸੂਟ ਸਿਊਣੇ ਨਹੀਂ ਸਿੱਖੇ ਹੈਗੇ, ਨਾ ਕਟਿੰਗ ਕਰਨੀ ਸਿੱਖੀ ਹੈ। ਸਭ ਮੇਰੀ ਮੰਮਾ ਸੀਗੇ, ਮੰਮਾ ਤੋਂ ਹੀ ਮੈਂ ਸਾਰਾ ਕੁਛ ਸਿੱਖ ਗਈ। ਹੁਣ ਮੈਂ ਲਾਈਨਿੰਗ ਵਾਲੇ ਸੂਟ ਵੀ ਸਿਉਂ ਸਿਉਂ ਲੈਂਦੀ ਹਾਂ ਅਤੇ ਪਲਾਜੋ ਵੀ, ਪੈਂਟ ਪਲਾਜੋ, ਸਾਰਾ ਕੁਛ, ਸ਼ਰਾਰਾ ਗਰਾਰਾ, ਸਾਰੇ ਤਰ੍ਹਾਂ ਦੇ ਲੈਸਾਂ ਲਾ ਲਾ ਕੇ ਮੈਂ ਸਭ ਤਰ੍ਹਾਂ ਦੇ ਡਿਜ਼ਾਇਨ ਆਪ ਹੀ ਤਿਆਰ ਕਰਦੀ ਹਾਂ ਆਪਣੇ ਸੂਟ। ਮੈਂ ਕਦੇ ਵੀ ਕਿਸੇ ਟੇਲਰ ਤੋਂ ਨਹੀਂ ਸ ਸਿਲਾਏ ਹੈਗੇ ਸੂਟ। ਜਦੋਂ ਮੈਂ ਛੋਟੀ ਹੁੰਦੀ ਸੀ, ਜਦੋਂ ਮੇਰੀ ਮੰਮਾ ਸੂਟ ਸਿਉਂਦੀ ਹੁੰਦੀ ਸੀ, ਮੈਂ ਉਹਦੇ ਕੋਲ ਹਰ ਵਕਤ ਬੈਠੀ ਰਹਿਣਾ ਵੀ ਕਿਵੇਂ ਸਿਉਂਦੇ ਆ, ਕਿਵੇਂ ਸਿਉਣ ਲਗਾਉਂਦੇ ਆ। ਮੈਂ ਉੱਕਣੇ ਦੇਖੀ ਜਾਂਦੀ ਸੀ। ਮਤਲਬ ਮੇਰਾ ਸ਼ੌਂਕ ਸੀਗਾ ਕੱਪੜੇ ਸਟਿ ਸਟਿਚ ਕਰਨ ਦਾ, ਉਦੋਂ ਤਾਂ ਬਹੁਤ ਜ਼ਿਆਦਾ ਸ਼ੌਂਕ ਸੀਗਾ। ਹੁਣ ਤਾਂ ਚਲੋ ਆਪਣੇ ਘਰ ਲਈ ਸਿਉਣੇ ਪੈਂਦੇ ਆ, ਉਦੋਂ ਤਾਂ ਮੈਨੂੰ ਇੰਨਾ ਜ਼ਿਆਦਾ ਸ਼ੌਂਕ ਸੀਗਾ, ਮੈਨੂੰ ਐਂ ਹੁੰਦਾ ਤਾ ਜਦੋਂ ਮਸ਼ੀਨ ਛੱਡ ਕੇ ਜਾਣ, ਮੈਂ ਉਦੋਂ ਹੀ ਸਿਉਣਾ ਸ਼ੁਰੂ ਕਰ ਦੇਣਾ। ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਣਾ, ਬਹੁਤ ਸੋਹਣੇ ਵੀ ਕੱਪੜੇ, ਬਹੁਤ ਵਧੀਆ ਮਸ਼ੀਨ ਚੱਲਦੀ ਆ, ਵੀ ਮੰਮੀ ਪਰੇ ਹੋ ਜਾਵੇ, ਮੈਂ ਉਦੋਂ ਹੀ ਸ਼ੁਰੂ ਕਰ ਦੇਣਾ। ਜਿੱਥੇ ਮਤਲਬ ਸੂਟ ਖਤਮ ਹੁੰਦਾ ਸੀ ਨਾ, ਵੀ ਜਿਹੜਾ ਰਹਿ ਗਿਆ ਸੀ ਉਹ ਮੈਂ ਪੂਰਾ ਕਰ ਦੇਣਾ ਦੇਖ ਦੇਖ ਕੇ। ਇੰਨਾ ਜ਼ਿਆਦਾ ਸ਼ੌਂਕ ਸੀਗਾ। ਜਿਵੇਂ ਹੁਣ ਨਵੇਂ ਨਵੇਂ ਡਿਜ਼ਾਇਨਾਂ ਦੇ ਸੂਟ ਤਿਆਰ ਕੀਤੇ ਜਾਂਦੇ ਆ, ਉਹ ਮੈਂ ਸਾਰਾ ਕੁਛ ਯੂਟਿਊਬ ਤੋਂ ਦੇਖ ਦੇਖ ਕੇ ਹੀ ਸਿੱਖ ਲਿਆ ਤਕਰੀਬਨ। ਨਵੇਂ ਨਵੇਂ ਫੈਸ਼ਨ ਦੇ ਸੂਟ, ਸੂਟ ਕੀ, ਰਸੋਈ ਦਾ ਵੀ ਕੁਝ ਵੀ ਬਣਾਉਣਾ ਹੈ ਤਾਂ ਆਮ ਜ਼ਿੰਦਗੀ ਦੇ ਵਿੱਚ ਆਪਾਂ ਯੂਟਿਊਬ ਤੋਂ ਬਹੁਤ ਕੁਛ ਸਿੱਖ ਸਕਦੇ ਹਾਂ, ਜੇ ਸਿੱਖਣਾ ਚਾਹੀਏ। ਇੰਨਾ ਕੁਝ ਸਿੱਖਣ ਨੂੰ ਮਿਲਦਾ ਜੇ ਉਹਨੂੰ ਦੇਖ ਦੇਖ ਕੇ, ਦੇਖੀ ਗਏ, ਛੱਡੀ ਜਾਈਏ, ਛੱਡੀ ਜਾਈਏ ਤਾਂ ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ। ਜੇ ਉਹਨੂੰ ਆਪਾਂ ਦੇਖ ਕੇ ਆਪਾਂ ਨੇ ਉਹਨੂੰ ਸਿੱਖ ਲਿਆ ਵੀ ਉਹਨੂੰ ਕੰਮ ਆਪਣੇ ਜ਼ਿੰਦਗੀ ਦੇ ਵਿੱਚ ਉਹਨੂੰ ਮਤਲਬ ਕਰਨਾ ਸਿੱਖ ਲਿਆ ਵੀ ਉਹ ਉਸੇ ਤਰ੍ਹਾਂ, ਫਿਰ ਬਹੁਤ ਵਧੀਆ ਜੀ। ਦੇਖ ਦੇਖ ਕੇ ਆਪਾਂ ਨੂੰ ਸਿੱਖਣਾ ਚਾਹੀਦਾ, ਬਹੁਤ ਜ਼ਿਆਦਾ ਵਧੀਆ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਆਪਾਂ ਨੂੰ ਆਮ ਨਹੀਂ ਆਉਂਦੀਆਂ ਸੀ, ਪਰ ਯੂਟਿਊਬ ਤੋਂ ਦੇਖ ਦੇਖ ਕੇ ਆਪਾਂ, ਫੇਸਬੁੱਕ ਹੋ ਗਈ ਚਾਹੇ ਯੂਟਿਊਬ ਹੋ ਗਿਆ, ਜਿਹਦੇ ਵਿੱਚ ਇੰਨੀਆਂ ਜ਼ਿਆਦਾ ਵਧੀਆ ਚੀਜ਼ਾਂ ਦੱਸੀਆਂ ਜਾਂਦੀਆਂ ਵੀ ਆਪਾਂ ਨੂੰ ਜਿਹੜੀ ਨਹੀਂ ਆਉਂਦੀ, ਆਪਾਂ ਉਹ ਤੋਂ ਦੇਖ ਕੇ ਹੀ ਆਪਾਂ ਕਰ ਸਕਦੇ, ਬਣਾ ਸਕਦੇ ਹਾਂ, ਕੋਈ ਵੀ ਚੀਜ਼ ਸਿੱਖ ਸਕਦੇ, ਚਾਹੇ ਖਾਣੇ ਬਣਾਉਣ ਦੀ ਹੋਵੇ, ਚਾਹੇ ਕੱਪੜਿਆਂ ਦੀ ਹੋਵੇ, ਚਾਹੇ ਆਮ ਲਾਈਫ ਦੇ ਵਿੱਚ ਕੋਈ ਵੀ ਚੀਜ਼ ਹੋਵੇ, ਮਤਲਬ ਜਿਹੜੀ ਆਪਾਂ ਨੂੰ ਨਹੀਂ ਆਉਂਦੀ, ਕੋਈ ਵੀ ਕੰਮ ਹੋਵੇ ਆਪਾਂ ਨੂੰ ਨਹੀਂ ਆਉਂਦਾ ਤਾਂ ਉਹ ਆਪਾਂ ਕੰਮ ਕਰ ਸਕਦੇ ਹਾਂ ਜੀ। ਬਹੁਤ ਵਧੀਆ ਚੀਜ਼ ਹੈ ਇਹ, ਨੌਲੇਜ ਦੇ ਤੌਰ 'ਤੇ ਤਾਂ ਬਹੁਤ ਜ਼ਿਆਦਾ ਵਧੀਆ ਹੈ। ਪਹਿਲਾਂ ਮੇਰੇ ਸਹੁਰਿਆਂ ਦੇ ਵਿੱਚ ਮੇਰੀ ਮਦਰ ਇਨ ਲਾ, ਉਹ ਵੀ ਕੱਪੜੇ ਬਾਹਰ ਤੋਂ ਹੀ ਸਟਿਚ ਕਰਵਾਉਂਦੇ ਸੀ, ਪਰ ਜਦੋਂ ਤੋਂ ਮੈਂ ਆ ਗਈ, ਉਹ ਵੀ ਕਹਿੰਦੇ ਬਹੁਤ ਜ਼ਿਆਦਾ ਮੌਜ ਬਣ ਗਈ ਵੀ ਹੁਣ ਘਰ ਦੇ ਵਿੱਚ ਸਟਿਚ ਉਹ ਕਰੀ ਜਾਂਦੇ ਹਾਂ, ਕਿਉਂਕਿ ਉਹਨਾਂ ਨੇ ਵਾਰ ਵਾਰ ਗੇੜੇ ਲਾਉਣੇ ਪੈਂਦੇ ਸੀ, ਮਤਲਬ ਦਿੰਦੇ ਹੀ ਸੀ, ਨੌ ਦਸ ਦਿਨ ਤਾਂ ਦਿੰਦਾ ਹੀ ਨਹੀਂ ਹੈਗਾ ਅਗਲਾ, ਉਹ ਤੋਂ ਵੱਧ ਲੱਗ ਜਾਣ ਤਾਂ ਕਹਿ ਨਹੀਂ ਸਕਦੇ, ਕੋਈ ਵੀ ਟੇਲਰ ਕਾਫੀ ਟਾਈਮ ਲਾ ਦਿੰਦਾ। ਪਰ ਜਿੱਦਣ ਤੋਂ ਮੈਂ ਆ ਗਈ, ਕੋਈ ਸਾਡਾ ਸੂਟ ਬਾਹਰ ਨਹੀਂ ਸਟਿਚ ਹੋਇਆ, ਅਸੀਂ ਘਰ ਦੇ ਵਿੱਚ ਕਰਦੀ ਹਾਂ ਮੈਂ, ਅਤੇ ਬਹੁਤ ਵਧੀਆ ਫਿਟਿੰਗ ਵੀ ਆਉਂਦੀ ਹੈ ਅਤੇ ਬਹੁਤ ਜ਼ਿਆਦਾ ਵਧੀਆ ਆਪਣੇ ਆਪ 'ਤੇ ਬੰਦਾ ਬਹੁਤ ਜ਼ਿਆਦਾ ਵਧੀਆ ਕਰ ਸਕਦੇ, ਜਿਵੇਂ ਲੈਸਾਂ ਲਾ ਕੇ ਵੀ। ਬਾਹਰ ਤਾਂ ਸਿਲਾਈ ਬਹੁਤ ਜ਼ਿਆਦਾ ਮਹਿੰਗੀ ਆ, ਸੂਟ ਹੋਰ ਵੀ ਜ਼ਿਆਦਾ ਮਹਿੰਗੇ ਪੈ ਜਾਂਦੇ ਆ, ਪਰ ਜਾਂ ਘਰ ਦੇ ਵਿੱਚ ਤਿਆਰ ਕਰਦੇ ਆ ਫਿਰ ਉਹ ਸਸਤਾ ਵੀ ਪੈ ਜਾਂਦਾ, ਕਿਉਂਕਿ ਸਿਰਫ ਉਹਨਾਂ ਦੀ ਜਿਹੜੇ ਆਪਾਂ ਲੈ ਕੇ ਹੀ ਆਉਂਦੇ ਹਾਂ ਉਹਦੇ ਹੀ ਪੈਸੇ ਲੱਗਦੇ ਆ ਅਤੇ ਸਟਿਚਿੰਗ ਦੇ ਨਹੀਂ ਲੱਗਦੇ ਹੈਗੇ।
ਆਹ ਦੇਖੋ ਜੀ, ਪਜਾਮਾ ਕਰਤਾ ਆਪਾਂ ਨੇ ਸਟਿਚ, ਜੁਆਇੰਟ ਲੈਸ ਲਾਈ ਹੈ ਇਹ ਵਿੱਚ ਲਾ ਕੇ, ਉੱਪਰ ਪਾਈ ਆਪਾਂ ਨੇ ਇਲਾਸਟਿਕ। ਦੇਖੋ ਪੰਜਾਬ ਪਜਾਮੇ ਦੀ ਲੁੱਕ। ਪਿਛਲਾ ਪਾਸਾ ਆਹ ਚਾਰ ਇੰਚ ਜਾਂ ਤਿੰਨ ਇੰਚ ਵੱਧ ਰੱਖ ਹੁੰਦਾ ਤਾਂ ਕਿ ਪਿੱਛੇ ਨੂੰ ਖਿੱਚ ਨਾ ਪਵੇ। ਦੇਖੋ, ਖੜੇ ਹੋ ਕੇ ਦਿਖਾਉਂਦੀ ਹਾਂ। ਜਦੋਂ ਸਮਝ ਲਓ ਪਿੱਛੇ ਤੇ ਆ ਦੇਖੋ ਝੋਲ ਪੈਂਦਾ ਪਜਾਮੇ ਨੂੰ, ਤਾਂ ਬਿਲਕੁਲ ਫਿਟਿੰਗ ਇਹਦੀ ਸਹੀ ਆਊਗੀ ਜਦੋਂ ਝੋਲ ਪੈਂਦਾ। ਜਿਹਦੇ ਝੋਲ ਨਹੀਂ ਪੈਂਦਾ ਹੈਗਾ, ਪਜਾਮਾ ਸੈੱਟ ਨਹੀਂ ਆਉਂਦਾ। ਦੇਖੋ, ਪਿੱਛੇ ਦਾ ਝੋਲ ਪੈਣੀ ਜ਼ਰੂਰੀ ਹੈ ਕਿਉਂਕਿ ਚਾਰ ਇੰਚ ਵੱਧ ਰੱਖਿਆ ਹੋਇਆ ਪਿੱਛੇ ਨੂੰ। ਜਿੰਨਾ ਭਾਰੀ ਹੈਵੀ ਨਾਪ ਹੋਊਗਾ, ਉਨਾ ਵੱਧ ਰੱਖਣਾ ਪੈਂਦਾ। ਤਿੰਨ ਇੰਚ ਵੀ ਰੱਖ ਸਕਦੇ ਆ, ਜੇ ਤੁਸੀਂ ਹਲਕੇ ਆ ਤਾਂ ਡੇਢ ਇੰਚ ਵੀ ਰੱਖ ਸਕਦੇ ਆ। ਪਜਾਮਾ ਹੋ ਗਿਆ ਤਿਆਰ, ਹੁਣ ਆਪਾਂ ਕਰਾਂਗੇ ਕਮੀਜ਼ ਤਿਆਰ। ਆ ਦੇਖੋ ਜੀ, ਕਮੀਜ਼ ਹੋ ਗਿਆ ਪੂਰਾ ਅੱਜ ਸਾਰੇ
ਹਰਿ ਅੰਮਾ ਅਬ ਨਾਮ ਪਾਇਆ।
ਲੈਸਾਂ ਲਾ ਲਾ ਕੇ ਇੱਦਾਂ ਤਿਆਰ ਕੀਤਾ ਹੈ ਆਪਣੇ ਆਪ ਤੇ।
ਹੋਆ
ਦੇਖੋ ਕਿੰਨਾ ਸੋਹਣਾ ਤਿਆਰ ਹੋਇਆ।
ਰਖ ਲਈਏ ਰਾਖਣਹਾਰੇ ਕਲਾ ਨਿਰਮਲ ਕਰਨੀ। ਨਾਨਕ ਮੁਕਤ ਗਏ ਪਵਨੀ। ਹਰ ਪੰਥ ਹਰ ਥਾਂ ਹਰ ਕੀ ਛਾਨੀ।
ਦੇਖੋ, ਇੱਦਾਂ ਚੋਣਾ ਪਾ ਕੇ ਚੌਰਸ ਗਲਾ ਤੇ ਤਿਆਰ ਕੀਤਾ ਇਹਦਾ, ਗੁੰਮ ਲੈ ਗੁੰਮ ਲੈਸ ਲਾ ਕੇ ਇਸੇ ਤਰ੍ਹਾਂ।
ਸਭ ਹੁਕਮ ਪਾਵੀਆ। ਬਿਰਹਾ ਲਿਜਾਇਆ ਅੰਮ੍ਰਿਤ ਪਾਇਆ। ਸੁਣਿਓ ਗੁਰ ਕੋ ਸਹਿਨੋ ਕੀਆ।
ਪਲੇਟਾਂ ਦੇ ਉੱਤੇ ਦੀਆਂ ਚੋਣਾਂ ਪਾਈਆਂ ਨੇ।
ਮਿਲਿਆ ਜਿਸੈ ਨਸਲ
ਆ ਬਾਜੂ ਦੇ ਵਿੱਚ ਵੀ ਡਿਜ਼ਾਈਨ ਬਣਾਇਆ ਲੈਸ ਦਾ, ਜੁਆਇੰਟ ਲੈਸ ਲਾ ਕੇ।
ਪ੍ਰਗਟੇ ਕਥਨ ਕਬੀਰ ਵਾਲਨ ਸਾਧ ਸੰਗਤ ਥਾਣਿਆ ਅਚਰਜ ਡਿਠਾ ਸਤਿਗੁਰ ਪ੍ਰਸਾਦਿ।
ਪਾਈਪਿੰਗ ਕੱਢੀ ਹੈ ਸਾਈਡਾਂ ਤੇ ਵੀ ਕਮੀਜ਼ ਤੇ।
ਮੈਂ ਅੰਤ ਪਾਇਆ।
ਜੁਆਇੰਟ ਲੈਸ ਨੀਚੇ ਵੀ ਲਗਾਈ ਹੈ ਪੱਲੇ ਤੇ।
ਪਲਟਿਆ।
ਦੇਖੋ ਬਣ ਕੇ ਕਿੰਨਾ ਸੋਹਣਾ ਤਿਆਰ ਹੋਇਆ,
ਪਲਾਇਨ ਪਲਾਇਨ
ਬਹੁਤ ਵਧੀਆ ਬਣ ਗਿਆ। ਤੇ ਪਜਾਮਾ ਮੈਂ ਇਕੱਲੇ ਸਟਿਚ ਕਰਤਾ ਸੀਗਾ,
ਧੀਰ ਧਰਮ ਕੀ ਵਸਾਈ ਸਿੱਖ ਦੇਸ਼।
ਇਹਨਾਂ ਪਜਾਮਾ ਸਟਿਚ ਕੀਤਾ। ਦੇਖੋ ਜੁਆਇੰਟ ਲੈਸ ਲਾ ਕੇ।
ਕਰ ਅੰਮ੍ਰਿਤ ਆਖਰ ਮਹੀਨੇ
ਹਲੇ ਸੂਟ ਪ੍ਰੈਸ ਕਰਨ ਤੇ ਰਹਿੰਦਾ, ਹਲੇ ਪ੍ਰੈਸ ਨਹੀਂ ਕੀਤਾ।
ਆਏ
ਦੇਖੋ ਉੱਪਰ ਇਲਾਸਟਿਕ ਪਾ ਕੇ।
ਆਨੰਦ ਸਹੀ ਆਸ ਸਗਲ ਆਸ ਨਿਰਗਰਮ ਨਿਰਦੁਖ ਜਗ ਗਏ।
ਕਾਟਨ ਮਸਲੀਨ ਦਾ ਸੂਟ ਹੈ ਇਹ।
ਸਾਗਰ ਜਲ।
ਚਲੋ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ ਜੀ।
ਸੰਗੇ।